ਦੇਖੋ, ਸੰਤਾਲੀ ਡਿਗਰੀ ਟੈਂਪਰੇਚਰ ਆ, ਹਜ਼ਾਰਾਂ ਦੀ ਗਿਣਤੀ 'ਚ ਲੋਕ ਸਾਨੂੰ ਪਿਆਰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ।
ਜੀ। ਜੀ। ਜੀ।
ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਾਸਟ ਕਾਰਗੁਜ਼ਾਰੀ ਰਹੀ ਆ, ਜੋ Punjab ਦੇ ਹੱਕਾਂ ਦੀ ਲੜਾਈ ਲੜਦਾ ਰਿਹਾ ਔਰ ਜੋ ਦੋ ਪਾਰਟੀਆਂ ਨੇ ਠੱਗੀ ਮਾਰ ਕੇ ਵੋਟਾਂ ਪਵਾਈਆਂ, ਅੱਜ ਆਮ ਲੋਕ ਉਹ ਸਾਰੀਆਂ ਗੱਲਾਂ ਸਮਝ ਚੁੱਕੇ ਆ।
ਜੀ।
ਦੁਬਾਰਾ ਫੇਰ ਆਪਣੇ ਕਿਸਾਨ ਵੀਰ ਵੀ, ਮਜ਼ਦੂਰ ਵੀ, ਗਰੀਬ ਵੀ, ਕਰਮਚਾਰੀ ਵੀ, ਵਪਾਰੀ ਵੀ, ਸਾਰੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ। ਅਸੀਂ Punjab 'ਚ ਮੈਂ ਸਮਝਦਾ ਕਿ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਇਹ ਜਿਹੜੀ ਪਾਰਟੀ ਨੂੰ ਔਰ Punjab ਨੂੰ ਮਜ਼ਬੂਤ ਕਰਾਂਗੇ।
ਸਰ, ਗਰਮੀ ਦਾ ਕੋਈ ਫੈਕਟਰ ਇਫੈਕਟ ਕਰ ਰਿਹਾ ਹੈਗਾ? ਗਰਮੀ ਬਹੁਤ ਜ਼ਿਆਦਾ ਵਧੀ।
ਗਰਮੀ ਦਾ ਫੈਕਟਰ ਤਾਂ ਇਹ ਕੰਮ ਕਰ ਰਿਹਾ ਵੀ ਮੈਂ ਅੱਜ ਤੱਕ ਤਕਰੀਬਨ ਚਾਰ ਸੌ ਤੋਂ ਵੱਧ ਮੀਟਿੰਗਾਂ ਕਰ ਲਈਆਂ।
ਜੀ।
ਮੇਰੇ ਵਿਰੋਧੀ ਕਿਉਂਕਿ ਮਹਿਲਾਂ ਵਾਲੇ ਆ ਜਾਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਆ, ਉਹ ਚਾਲੀ ਮੀਟਿੰਗਾਂ ਨਹੀਂ ਕਰ ਸਕੇ। ਸੋ ਇਹ ਆ, ਅਸੀਂ ਤਾਂ ਪਿੰਡਾਂ 'ਚ ਰਹਿਣ ਵਾਲੇ ਲੋਕਾਂ, ਪਿੰਡਾਂ ਵਾਲਿਆਂ ਦਾ ਕਿੰਨਾ ਸਹਿਯੋਗ ਮਿਲ ਰਿਹਾ। ਪ੍ਰਮਾਤਮਾ ਕਿਰਪਾ ਕਰੂ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਵੱਡੀ ਜਿੱਤ ਪ੍ਰਾਪਤ ਕਰਾਂਗੇ।